ਜਿਹੜੇ ਸਾਡੇ ਸਨਾਤਨੀ ਨੇ, ਵੱਖ-ਵੱਖ ਸਮੁਦਾਇ 'ਚ ਵੰਡੇ ਸੀ, ਸਭ ਨੂੰ ਇਕੱਠੇ ਕਰਕੇ ਇੱਕ ਝੰਡੇ ਥੱਲੇ ਸਭ ਨੇ ਇਕੱਠੇ ਹੋਣਾ ਔਰ ਸਭ ਇਕੱਠੇ ਹੋ ਕੇ ਅਸੀਂ ਇੱਕ ਡਾਇਰੈਕਸ਼ਨ 'ਚ ਜਾਣਾ।
ਜੀ।
ਮੁਗਲਾਂ ਨੇ ਆ ਕੇ ਸਾਡੇ ਭਵਯ ਮੰਦਰ ਨੂੰ ਤੋੜ ਕੇ ਉੱਥੇ ਮਸਜਿਦ ਬਣਾਈ ਸੀ ਔਰ ਸਾਨੂੰ ਚੈਲੰਜ ਹੀ ਸੀਗਾ ਸਾਡੇ ਸਾਰੇ ਸਮਾਜ ਨੂੰ ਕਿ ਤੁਹਾਡੀ ਹਿੱਕ 'ਤੇ ਦੀਵਾ ਬਾਲ ਗਏ ਆ, ਦੇਖੋ ਤੋੜ ਕੇ ਜਾ ਕਰਕੇ ਦਿਖਾਓ।
ਖੜਗੇ ਸਾਹਿਬ ਕਹਿੰਦੇ ਜੇ ਤੁਹਾਡੇ ਕੋਲ ਰਾਮ ਜੀ ਹੈ ਤਾਂ ਸਾਡੇ ਕੋਲ ਸ਼ਿਵ ਜੀ ਹੈ। ਇਹ ਕੀ ਕਰ ਰਹੇ ਹੈ? ਲੜਾਈ ਕਰਵਾ ਰਹੇ ਹੈ?
ਬੱਤੀ ਸੌ ਲੋਕ ਚੱਲੇ ਉੱਥੋਂ ਕਾਬੁਲ ਤੋਂ ਬਾਬਰ ਦੇ ਨਾਲ, ਆ ਕੇ ਇਸ ਦੇਸ਼ ਤੇ ਪੰਜ ਸੌ ਸਾਲ ਰਾਜ ਕਰ ਗਏ। ਤਾਂ ਕਿਆ ਉਹ ਜਿਹੜੇ ਜੈਚੰਦ ਵਾਲਾ ਰੋਲ ਨਹੀਂ ਅ- ਅਪਣਾ ਰਹੇ ਆ, ਸਾਡੇ ਸਮਾਜ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਆ? ਮੈਨੂੰ ਆਫਰ ਕਰਦੇ ਸੀ ਚੁਣਾਵ ਲੜਨਾ, ਮੈਂ ਬਿਲਕੁਲ ਨਹੀਂ, ਮੇਰਾ ਫਰਜ਼ ਹੈ ਪਹਿਲੇ ਸਨਾਤਨੀਆਂ ਨੂੰ ਇਕੱਠੇ ਕਰਨਾ। ਅੱਜ ਪੰਜਾਬ, ਪੰਜਾਬੀਅਤ ਔਰ ਪੰਜਾਬੀ ਲੋਕਾਂ ਦਾ ਜਿਹੜਾ ਕਲਚਰ ਆ, ਉਹ ਸਭ ਤੋਂ ਵੱਡਾ ਖਤਰਾ ਸਾਡੇ ਉੱਤੇ ਹੈ, ਕਿਉਂਕਿ ਸਾਡੀ ਜਿਹੜੀ ਲੀਡਰਸ਼ਿਪ ਇੱਥੇ ਰਹੀ ਹੈ।
Arth T V Punjab ਦੇਖ ਰਹੇ ਹੋ, ਮੈਂ ਹਾਂ anuragsharma। Patiala ਦੇ ਵਿੱਚ ਅੱਜ ਸਨਾਤਨ ਸਭਾ ਦੇ ਪ੍ਰਧਾਨ ਪ੍ਰੈਜ਼ੀਡੈਂਟ ਇਸ ਵਕਤ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਅਸ਼ਵਨੀ ਸੇਖੜੀ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਦੀ ਜ਼ਿੰਮੇਵਾਰੀ ਤੁਹਾਨੂੰ ਇਸ ਵਕਤ ਦਿੱਤੀ ਗਈ ਹੈ ਜੀ, ਕਿਉਂਕਿ ਤੁਸੀਂ ਪਟਿਆਲਾ ਦੇ ਵਿੱਚ ਆਏ ਹੋ, ਵੱਖ-ਵੱਖ ਮੰਦਰਾਂ ਦੇ ਵਿੱਚ ਜਾ ਰਹੇ ਹੋ, ਧਾਮਾਂ ਦੇ ਉੱਤੇ ਜਾ ਰਹੇ ਹੋ?
ਦੇਖੋ ਭਾਈ ਸਾਹਿਬ, ਅ, ਵਿਸ਼ਵ ਸਨਾਤਨ ਧਰਮ ਸਭਾ ਜਿਹੜੀ ਹੈ, ਇਸ ਦਾ ਅ, ਪਹਿਲਾ ਟਾਸਕ ਇਹ ਹੈ ਕਿ ਜਿਹੜੇ ਸਾਡੇ ਸਨਾਤਨੀ ਨੇ, ਵੱਖ-ਵੱਖ ਸਮੁਦਾਇ 'ਚ ਵੰਡੇ ਸੀ, ਸਭ ਨੂੰ ਇਕੱਠੇ ਕਰਕੇ ਇੱਕ ਝੰਡੇ ਥੱਲੇ ਸਭ ਨੇ ਇਕੱਠੇ ਹੋਣਾ ਔਰ ਸਭ ਇਕੱਠੇ ਹੋ ਕੇ ਅਸੀਂ ਇੱਕ ਡਾਇਰੈਕਸ਼ਨ 'ਚ ਜਾਣਾ।
ਜੀ। ਜੀ। ਜੀ।
ਅੱਜ ਮੈਂ ਜੋ ਸਮਝਦਾ ਹਾਂ ਕਿ ਜਿਹੜਾ ਪੰਜ ਸੌ ਸਾਲ ਪਹਿਲਾਂ ਸਾਡੇ ਸਨਾਤਨੀਆਂ ਦਾ ਅਪਮਾਨ ਹੋਇਆ ਸੀ, ਮੁਗਲਾਂ ਨੇ ਆ ਕੇ ਸਾਡੇ ਭਵਯ ਮੰਦਰ ਨੂੰ ਤੋੜ ਕੇ ਉੱਥੇ ਮਸਜਿਦ ਬਣਾਈ ਸੀ ਔਰ ਸਾਨੂੰ ਚੈਲੰਜ ਹੀ ਸੀਗਾ ਸਾਡੇ ਸਾਰੇ ਸਮਾਜ ਨੂੰ ਕਿ ਤੁਹਾਡੀ ਹਿੱਕ 'ਤੇ ਦੀਵਾ ਬਾਲ ਗਏ ਆ, ਦੇਖੋ ਤੋੜ ਕੇ ਜਾ ਕਰਕੇ ਦਿਖਾਓ। ਤੇ ਅੱਜ ਉਹ ਜਿਹੜਾ ਸਾਡਾ ਆਤਮ ਸਨਮਾਨ ਸੀ, ਜਿਹੜੀ ਇੱਜ਼ਤ ਸੀ ਸਾਡੇ ਸਮੁਦਾਇ ਦੀ, ਸਨਾਤਨੀਆਂ ਦੀ, ਅੱਜ ਨਰਿੰਦਰ ਭਾਈ ਮੋਦੀ ਨੇ ਉਹ ਸਨਮਾਨ ਵਾਪਸ ਦਿੱਤਾ ਪੰਜ ਸੌ ਸਾਲ ਬਾਅਦ। ਅੱਜ ਭਵਯ ਮੰਦਰ ਬਣ ਕੇ ਭਗਵਾਨ ਰਾਮ ਜੀ ਦਾ ਉੱਥੇ ਤਿਆਰ ਹੈ ਅਯੋਧਿਆ 'ਚ, ਸਾਰੇ ਜਾਣੇ ਜਾ ਕੇ ਮੱਥਾ ਟੇਕ ਰਹੇ ਨੇ, ਆਸ਼ੀਰਵਾਦ ਲੈ ਰਹੇ ਨੇ। ਔਰ ਅਸੀਂ ਸਾਰੇ ਸਨਾਤਨੀ ਇਕੱਠੇ ਹੋ ਕੇ, ਕਿਉਂਕਿ ਜ- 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 ਅਸੀਂ ਸਾਰੇ ਇਸ ਚੀਜ਼ ਨੂੰ ਕਨਵਿੰਸ ਔਰ ਕਰਨ ਜਾ ਰਹੇ ਹਾਂ ਕਿ ਜੋ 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 ਜਿਸ ਲੀਡਰ ਨੇ ਸਾਡੇ ਸਨਾਤਨ ਅ, ਧਰਮ ਦੇ ਲੋਕਾਂ ਨੂੰ ਇੱਜ਼ਤ ਮਾਨ ਦਿੱਤੀ ਹੈ, ਅਸੀਂ ਉਹਦੇ ਨਾਲ ਚੱਲਣਾ ਔਰ ਸਾਰੇ ਮਿਲ ਕੇ ਅਸੀਂ ਉਹਨਾਂ ਨਾਲ ਚੱਲਾਂਗੇ। ਬਾਕੀ ਸਭ ਗੱਲਾਂ ਬਾਅਦ ਦੀਆਂ, ਪਹਿਲਾਂ ਭਗਵਾਨ ਦੀ ਗੱਲ ਹੈ ਕਿ ਜਿਨ੍ਹਾਂ ਨੇ ਸਾਨੂੰ ਮਾਨ ਸਨਮਾਨ ਮੋੜਿਆ, ਅਸੀਂ ਉਹਨਾਂ ਦੇ ਨਾਲ ਚੱਲੀਏ ਔਰ ਉਹਨਾਂ ਦਾ ਸਾਥ ਦਈਏ।
ਜੀ। ਗੱਲ ਕਰ ਲਈਏ, ਜਿਹੜਾ ਇਹ ਇਲੈਕਸ਼ਨ ਕੈਂਪੇਨ ਚੱਲ ਰਹੀ ਹੈ ਇਸ ਵਕਤ, ਵਾਦ ਵਿਵਾਦ ਵੀ ਬਹੁਤ ਹੁੰਦਾ। ਖੜਗੇ ਸਾਹਿਬ ਕਹਿੰਦੇ ਜੇ ਤੁਹਾਡੇ ਕੋਲ ਰਾਮ ਜੀ ਹੈ ਤਾਂ ਸਾਡੇ ਕੋਲ ਸ਼ਿਵ ਜੀ ਹੈ। ਇਹ ਕੀ ਕਰ ਰਹੇ ਹੈ? ਲੜਾਈ ਕਰਵਾ ਰਹੇ ਹੈ? ਰੱਬ ਨੂੰ ਇੱਕ ਦੂਜੇ ਨਾਲ ਤੁਲਨਾ ਕਰ ਰਹੇ ਹੈ? ਕਿਸ ਤਰ੍ਹਾਂ ਦੀ ਇਹ ਵਿਚਾਰਧਾਰਾ ਚੱਲ ਰਹੀ ਹੈ?
ਖੜਗੇ ਸਾਹਿਬ ਜਿਹੜੇ ਨੇ ਉਹ ਅ, ਸ਼ਿਵ ਜੀ ਦਾ ਨਾਮ ਲੈ ਰਹੇ ਨੇ, ਬੜੀ ਚੰਗੀ ਗੱਲ ਹੈ, ਸ਼ਿਵ ਜੀ ਦਾ ਨਾਮ ਲੈਣਾ ਚਾਹੀਦਾ, ਬਟ ਇਹ ਹੈ ਕਿ ਉਹ ਨਾਲ ਜਿਹੜਾ ਸਾਡੇ ਜਿਨ੍ਹਾਂ ਨੇ ਅਪਮਾਨ ਕੀਤਾ ਸੀਗਾ ਮੁਗਲਾਂ ਨੇ, ਬੱਤੀ ਸੌ ਲੋਕ ਚੱਲੇ ਉੱਥੋਂ ਕਾਬੁਲ ਤੋਂ ਬਾਬਰ ਦੇ ਨਾਲ, ਆ ਕੇ ਇਸ ਦੇਸ਼ ਤੇ ਪੰਜ ਸੌ ਸਾਲ ਰਾਜ ਕਰ ਗਏ।
ਜੀ।
ਤਾਂ ਕਿਆ ਉਹ ਜਿਹੜੇ ਜੈਚੰਦ ਵਾਲਾ ਰੋਲ ਨਹੀਂ ਅ- ਅਪਣਾ ਰਹੇ ਆ, ਸਾਡੇ ਸਮਾਜ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਆ? ਸਾਰੇ ਸ਼ਿਵ ਭਗਤ, ਸਾਰੇ ਮਾਤਰੀ ਭਗਤ, ਜਿਹੜੇ ਵੈਸ਼ਨੋ ਭਗਤ ਹੈ, ਸਾਰੇ ਜਿਹੜੇ ਰਾਮ ਭਗਤ ਨੇ, ਸਾਰੇ ਕ੍ਰਿਸ਼ਨ ਭਗਤ ਨੇ, ਸਭ ਇਕੱਠੇ ਨੇ ਔਰ ਅਸੀਂ ਸਭ ਸਨਾਤਨੀ ਹਾਂ ਔਰ ਇਕੱਠੇ ਹੋ ਕੇ ਰਵਾਂਗੇ, ਇਕੱਠੇ ਚੱਲਾਂਗੇ। ਜਿਹੜਾ ਅਸੀਂ ਅ, ਅ, ਇੱਕ ਹਜ਼ਾਰ ਸਾਲ ਤੱਕ ਗੁਲਾਮੀ ਦੇਖੀ ਹੈ ਸਨਾਤਨੀਆਂ ਨੇ, ਇਹ ਜੈਚੰਦਾ ਕਰਕੇ ਦੇਖੀ। ਤੇ ਜੈਚੰਦ ਨਾ ਹੁੰਦਾ ਤੇ ਮੁਗਲ ਨਾ ਆਉਂਦੇ, ਤੇ ਫਿਰ ਪੰਜ ਸੌ ਸਾਲ ਬਾਅਦ ਮੁਗਲ ਰਾਜ ਕਰਕੇ ਤੇ ਦੋ ਸੌ ਸਾਲ, ਢਾਈ ਸੌ ਸਾਲ ਅੰਗਰੇਜ਼ ਰਾਜ ਕਰਕੇ। ਇਹ ਜਿਹੜਾ ਕੰਮ ਸੀਗਾ ਜੈਚੰਦਾ ਨੇ ਕੀਤਾ। ਔਰ ਇਹ ਲੋਕ ਜਿਹੜੇ ਬੈਠੇ ਨੇ ਨਾ ਕਾਂਗਰਸ ਪਾਰਟੀ 'ਚ ਇਹੋ ਜਿਹੇ, ਇਹ ਜੈਚੰਦ ਨੇ ਸਾਡੇ ਕੌਮ ਦੇ, ਔਰ ਅਸੀਂ ਸਾਰੇ ਇਕੱਠੇ ਹੋ ਕੇ ਚੱਲਾਂਗੇ ਨਾਲ।
ਕਿੰਨਾ ਕੁ ਮੁਸ਼ਕਿਲ ਲੱਗਦਾ, ਕਿਉਂਕਿ ਅੱਜ ਸਨਾਤਨ ਦੀ ਜੇਕਰ ਗੱਲ ਕਰ ਲਈਏ ਤੇ ਬਹੁਤ ਸਾਰੇ ਵਰਗਾਂ ਦੇ ਵਿੱਚ, ਬਹੁਤ ਸਾਰੇ ਜਾਤੀਵਾਦ ਦੇ ਵਿੱਚ ਔਰ ਬਹੁਤ ਸਾਰੀਆਂ ਪਾਰਟੀਆਂ ਦੇ ਵਿੱਚ ਵੰਡਿਆ ਹੋਇਆ ਨਜ਼ਰ ਆ ਰਿਹਾ। ਤੁਹਾਡੀ ਜ਼ਿੰਮੇਵਾਰੀ ਬਹੁਤ ਵੱਡੀ ਹੈ। ਕੀ ਲੱਗਦਾ ਤੁਹਾਨੂੰ ਵੀ ਤੁਸੀਂ ਇਕੱਠੇ ਕਰ ਪਾਓਗੇ ਜਾਂ ਕਿੰਨੀ ਕੁ ਔਕੜਾਂ ਆਉਣਗੀਆਂ?
ਚੰਦ ਦਿਨਾਂ ਦੇ ਵਿੱਚ ਪੰਜਾਬ ਦੇ ਜਿੰਨੇ ਸਾਡੇ ਵੱਡੇ ਲੀਡਰ ਸਨ, ਸਾਡੇ ਸਨਾਤਨੀ ਬ੍ਰਾਹਮਣ ਸਭਾ ਮਹਾਸਭਾ ਦੇ ਪ੍ਰਧਾਨ ਦੇਵੀ ਦਿਆਲ ਜੀ ਸਾਡੇ ਨਾਲ ਬੈਠੇ ਨੇ ਇੱਥੇ, ਅਗਰਵਾਲ ਸਭਾ ਦੇ ਪ੍ਰਧਾਨ ਬਠਿੰਡਾ ਦੇਵੀ ਦਿਆਲ ਜੀ ਤੋਂ ਮੰਡੀ ਗੋਬਿੰਦਗੜ੍ਹ ਤੋਂ ਨੇ, ਬਠਿੰਡਾ ਤੋਂ ਰਾਜ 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 ਲੰਬੜਦਾਰ ਜੀ ਔਰ ਸਾਡੇ ਬਟਾਲਾ ਤੋਂ ਬਦੀਸ਼ ਅਗਰਵਾਲ ਜੀ ਜਿਹੜੇ ਇੰਟਰਨੈਸ਼ਨਲ ਅਗਰਵਾਲ ਸਭਾ ਦੇ ਡਾਇਰੈਕਟਰ ਨੇ, ਉਹ ਵੀ ਇੱਥੇ ਬੈਠੇ ਨੇ। ਮਹਾਜਨ ਸਭਾ ਦੇ ਪ੍ਰਧਾਨ ਇੱਥੇ ਬੈਠੇ ਨੇ, ਗੁਲਸ਼ਨ ਮਹਾਜਨ ਜੀ ਅੰਮ੍ਰਿਤਸਰ ਤੋਂ, ਲੁਧਿਆਣੇ ਤੋਂ ਸਾਡੇ ਜਿਹੜੇ ਸਾਡੇ ਮਲਹੋਤਰਾ ਸਾਹਿਬ ਨੇ, ਹਾਂਜੀ, ਸਤੀਸ਼ ਮਲਹੋਤਰਾ ਜੀ ਏਸੀਪੀ ਰਹੇ ਨੇ ਸਾਡੇ, ਉਹ ਖੱਤਰੀ ਸਭਾ ਦੇ ਪ੍ਰਧਾਨ ਨੇ। ਸਾਰੇ ਸਮੁਦਾਇ ਇਕੱਠੇ ਹੋ ਗਏ ਔਰ ਸਾਡੇ ਸਵਰਨਕਾਰ ਸੰਘ ਦੇ ਪ੍ਰਧਾਨ ਵਰਮਾ ਜੀ, ਉਹ ਵੀ ਸਾਡੇ ਨਾਲ ਨੇ। ਆਹ ਚੰਦ ਦਿਨਾਂ 'ਚ ਹੀ ਸਾਰਾ ਇਕੱਠਾ ਹੋ ਰਿਹਾ। ਸਮਾਜ ਦੀ ਦੇਖੋ ਇਕੱਠਾ ਕਿੱਦਾਂ ਹੋ ਰਿਹਾ। ਅਸੀਂ ਤੇ ਮੱਥਾ ਟੇਕਣ ਜਾ ਰਹੇ ਹਾਂ ਮੰਦਿਰ 'ਚ, ਅ, ਆਸ਼ੀਰਵਾਦ ਲੈਣ ਜਾ ਰਹੇ ਹਾਂ ਕਿ ਸਾਨੂੰ ਈਸ਼ਵਰ ਅ, ਇ- ਇੰਨੀ ਸ਼ਕਤੀ ਪ੍ਰਦਾਨ ਕਰੇ ਕਿ ਸਾਰੇ ਸਮੁਦਾਇ ਨੂੰ, ਸਾਰੇ ਸਨਾਤਨੀ ਨੂੰ ਇਕੱਠੇ ਕਰੀਏ। ਪਰ ਸਮਾਜ ਕਿਸ ਤਰ੍ਹਾਂ ਨਾਲ ਜੁੜ ਰਿਹਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੈਂ ਹੋ ਕੇ ਆਇਆ ਬਠਿੰਡਾ, ਅਸੀਂ ਅਸੀਂ ਪ- ਆਪਣਾ ਪਟਿਆਲਾ ਅੱਜ ਕਰ ਰਹੇ ਹਾਂ, ਅੰਮ੍ਰਿਤਸਰ ਅਸੀਂ ਹੋ ਆਏ ਹਾਂ ਔਰ ਅਸੀਂ ਇਸੇ ਤਰ੍ਹਾਂ ਲੁਧਿਆਣਾ ਵੀ ਕਰ ਚੁੱਕੇ। ਸਾਰੇ ਸ਼ਹਿਰਾਂ ਦੇ ਲੋਕ ਜਿਹੜੇ ਆ ਉਹ ਵੇਟ ਕਰ ਰਹੇ ਨੇ, ਆਵਾਜ਼ ਦੋ ਹਮ ਏਕ ਹੈ, ਸਭ ਇਕੱਠੇ ਹੋ ਗਏ।
ਜੀ।
ਅੱਜ ਸਭ ਇਕੱਠੇ ਹੋ ਕੇ ਇੱਕ ਤਰਫ ਚੱਲਾਂਗੇ ਔਰ ਪੰਜਾਬ ਦੀ ਰਾਜਨੀਤੀ 'ਚ ਬਹੁਤ ਵੱਡਾ ਇੰਪੈਕਟ ਜਿਹੜਾ ਵਾ ਆਉਣ ਵਾਲੇ ਇਲੈਕਸ਼ਨ ਤੁਹਾਨੂੰ ਨਜ਼ਰ ਆਏਗਾ। ਔਰ ਅਸੀਂ ਕਹਿ ਰਹੇ ਸਾਰੇ ਇਕੱਠੇ ਹੋ ਕੇ ਕਿ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ।
ਜੀ।
ਪ੍ਰਭੂ ਰਾਮ ਦੇ ਨਾਮ ਤੇ ਅਸੀਂ ਚੱਲੇ ਹਾਂ, ਪ੍ਰਭੂ ਰਾਮ ਦਾ ਆਸ਼ੀਰਵਾਦ ਲੈ ਕੇ ਜਾ ਰਹੇ ਹਾਂ। ਜੋ ਰਾਮ ਕੋ ਲਾਏਂਗੇ ਹਮ ਉਨਕੋ ਲਾਏਂਗੇ, ਯਹੀ ਸਾਡਾ ਨਾਰਾ ਹੈ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸਾਰੇ ਇਕੱਠੇ ਹੁੰਦੇ ਨਜ਼ਰ ਆ ਰਹੇ ਹੈ, ਕੀ ਲੱਗਦਾ ਵੀ ਇਹ ਇੰਤਜ਼ਾਰ ਦੇ ਵਿੱਚ ਸੀਗੇ ਵੀ ਕੋਈ ਆਏਗਾ, ਸਾਨੂੰ ਇਕੱਠੇ ਕਰੇਗਾ? ਕਿਉਂਕਿ ਸਨਾਤਨੀ ਤਾਂ ਸਨਾਤਨੀ ਸੀਗੇ, ਪਰ ਵੰਡੇ ਗਏ ਸੀ, ਚਾਹੇ ਉਹ ਰਾਜਨੀਤਿਕ ਪਾਰਟੀਆਂ ਵੱਲੋਂ ਵੰਡੇ ਗਏ, ਚਾਹੇ ਕਿਸੇ ਰਾਜਨੀਤਿਕ ਅ, ਧਾਰਮਿਕ ਲੀਡਰਾਂ ਵੱਲੋਂ ਵੰਡੇ ਗਏ, ਵੰਡ ਸੀ। ਲੱਗਦਾ ਤੁਹਾਨੂੰ ਉਹ ਇੰ- ਇੰਤਜ਼ਾਰ ਕਰ ਰਹੇ ਸੀਗੇ ਸੇਖੜੀ ਸਾਹਿਬ ਜਾਂ ਕੋਈ ਇਸ ਤਰ੍ਹਾਂ ਦੀ ਪਾਰਟੀ ਆਏ ਕਿ ਉਹ ਸਾਨੂੰ ਇਕੱਠੇ ਕਰੇ?
ਜਿੰਨਾ ਚਿਰ ਕੁਰਬਾਨੀ ਨਾ ਦਿਓ, ਉਨੀ ਦੇਰ ਉਨੀ ਦੇਰ ਤੁਸੀਂ ਨੇਤਰਤਵ ਨਹੀਂ ਕਰ ਸਕਦੇ।
ਜੀ।
ਮੈਨੂੰ ਇਸ ਚੀਜ਼ ਦਾ ਪਤਾ ਹੈ ਕਿ ਜਿਹੜਾ ਮਿਸ਼ਨ ਮੈਂ ਲੈ ਕੇ ਚੱਲਿਆ, ਚੁਣਾਵ ਤੇ ਦੂਰ ਦੀ ਗੱਲ ਹੈ, ਚੁਣਾਵ ਲੜਾਂਗਾ ਹੀ ਨਹੀਂ, ਚੁਣਾਵ ਛੱਡ ਕੇ ਚੱਲਿਆ।
ਜੀ।
ਮੈਂ ਚਾਲੀ ਸਾਲ ਤੱਕ ਪੰਜਾਬ 'ਚ ਰਾਜਨੀਤੀ ਕੀਤੀ ਹੈ। ਆਪਾਂ ਮਿਨਿਸਟਰ ਵੀ ਰਹੇ, ਐਮਐਲਏ ਰਹੇ ਕਈ ਵਾਰ ਔਰ ਅਸੀਂ ਅ, ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀ ਉੱਨੀ ਸਾਲ ਦੀ ਉਮਰ 'ਚ। ਮੈਂ ਸਭ ਕੁਝ ਤਿਆਗ ਕੇ ਪ੍ਰਭੂ ਦੇ ਨਾਂ ਤੇ ਇਕੱਠੇ ਹੋ ਰਹੇ, ਕਿਉਂਕਿ ਇਹ ਜ਼ਰੂਰੀ ਹੈ ਕਿ ਅਗਰ ਸਮਾਜ ਨੂੰ ਇਕੱਠੇ ਕਰਨਾ ਤੇ ਤਿਆਗ ਕਰਨਾ ਪਏਗਾ। ਅਸੀਂ ਛੱਡ ਕੇ ਪੋਸਟਾਂ ਨੂੰ ਛੱਡ ਕੇ, ਪੋਜੀਸ਼ਨਾਂ ਨੂੰ ਛੱਡ ਕੇ, ਨਾ ਤਾਂ ਮੈਂ ਬੀਜੇਪੀ ਕੋਲ ਕੋਈ ਪੋਜੀਸ਼ਨ ਮੰਗੀ ਹੈ, ਨਾ ਕੋਈ ਅਹੁਦਾ ਮੰਗਿਆ, ਨਾ ਕੋਈ ਟਿਕਟ ਮੰਗੀ।
ਮੈਨੂੰ ਆਫਰ ਕਰਦੇ ਸੀ ਚੁਣਾਵ ਲੜਨਾ, ਮੈਂ ਬਿਲਕੁਲ ਨਹੀਂ। ਮੇਰਾ ਫਰਜ਼ ਹੈ ਪਹਿਲੇ ਸਨਾਤਨੀਆਂ ਨੂੰ ਇਕੱਠੇ ਕਰਨਾ। ਸਮਾਜ ਇਕੱਠਾ ਹੋਏਗਾ ਤੇ ਦੇਸ਼ ਦੀ ਡਾਇਰੈਕਸ਼ਨ ਠੀਕ ਹੋਏਗੀ। ਇਸ ਲਈ ਸਾਡਾ ਪੰਜਾਬ ਸਭ ਤੋਂ ਥੱਲੇ ਜਾ ਰਿਹਾ
ਜੀ।
ਪੂਰੇ ਇੰਡੀਆ 'ਚ ਨੰਬਰ ਇੱਕ, ਨੰਬਰ ਦੋ ਸਟੇਟ ਸੀ ਜਦੋਂ ਅਸੀਂ ਯੂਨੀਵਰਸਿਟੀ 'ਚ ਪੜ੍ਹਦੇ ਸੀ। ਅੱਜ ਪੰਜਾਬ ਸਭ ਤੋਂ ਥੱਲੇ ਦੂਸਰੇ ਤੀਸਰੇ ਤੇ ਰਹਿ ਗਿਆ।
ਜੀ।
ਇਸ ਦਾ ਕੁਛ ਨਾ ਕੁਛ ਤਾਂ ਕਾਰਨ ਹੈ, ਕਿਉਂਕਿ ਸਾਡਾ ਸਮਾਜ ਬਿਖਰਿਆ। ਜੇ ਇਕੱਠੇ ਹੋਵਾਂਗੇ, ਡਾਇਰੈਕਸ਼ਨ ਸਹੀ ਹੋਏਗੀ, ਪੰਜਾਬ ਅੱਗੇ ਚੱਲੇਗਾ। ਤੁਸੀਂ ਦੱਸੋ ਬੇਟਾ, ਤੁਸੀਂ ਪੜ੍ਹ ਬਚਪਨ ਤੁਹਾਨੂੰ ਯਾਦ ਹੋਗਾ, ਕਦੀ ਡਰੱਗਸ ਦੇਖੇ ਸੀ ਕਿਤੇ ਆਪਾਂ? ਅੱਜ ਪੰਜਾਬ ਦੀ ਗਲੀ ਗਲੀ 'ਚ ਡਰੱਗਸ ਕਿਉਂ ਆ ਗਏ?
ਜੀ।
ਅਧਿਆਤਮਿਕ ਤੌਰ ਤੇ ਪੰਜਾਬ ਦੀ ਲੀਡਰਸ਼ਿਪ ਜਿਹੜੀ ਹੈ, ਉਹ ਨਸ਼ਿਆਂ ਤੋਂ ਕਮਾਈ ਕਰਕੇ ਪੰਜਾਬ ਸਟੇਟ ਨੂੰ ਚਲਾਉਣਾ ਚਾਹੁੰਦੀ ਹੈ। ਕਿੰਨੀ ਸ਼ਰਾਬ ਹੋ ਗਈ। ਅਸੀਂ ਛੋਟੇ ਸੀਗੇ, ਜੇ ਵਿਆਹ ਸ਼ਾਦੀ 'ਚ ਕਿਸੇ ਨੇ ਸ਼ਰਾਬ ਪੀਣੀ ਹੁੰਦੀ ਸੀ ਤੇ ਕਮਰੇ 'ਚ ਬਹਿ ਕੇ ਲੁੱਕ ਕੇ ਪੀਂਦੇ ਸੀ।
ਜੀ ਬਿਲਕੁਲ।
ਅੱਜ ਅੱਜ ਟੇਬਲਾਂ ਤੇ ਰੱਖ ਕੇ ਭੰਗੜੇ ਵੀ ਪੈਂਦੇ ਤੇ ਸ਼ਰਾਬਾਂ ਵੀ ਵਿਕਦੀਆਂ। ਕਿੱਥੋਂ ਆ ਗਿਆ? ਸਾਡੇ ਪੰਜਾਬ ਦੇ ਕਲਚਰ 'ਚ ਹੈ ਹੀ ਨਹੀਂ ਸੀ। ਅੱਜ ਪੰਜਾਬ, ਪੰਜਾਬੀਅਤ ਔਰ ਪੰਜਾਬੀ ਲੋਕਾਂ ਦਾ ਜਿਹੜਾ ਕਲਚਰ ਆ, ਉਹ ਸਭ ਤੋਂ ਵੱਡਾ ਖਤਰਾ ਸਾਡੇ ਉੱਤੇ ਹੈ, ਕਿਉਂਕਿ ਸਾਡੀ ਜਿਹੜੀ ਲੀਡਰਸ਼ਿਪ ਇੱਥੇ ਰਹੀ ਹੈ, ਉਹ ਜਿਹੜੀ ਲੀਡਰਸ਼ਿਪ ਇੱਥੇ ਹੈ, ਇਹ ਪੰਜਾਬ ਵੱਲ ਧਿਆਨ ਨਹੀਂ ਦੇ ਰਹੇ। ਸਾਨੂੰ ਨਵੀਂ ਲੀਡਰਸ਼ਿਪ ਤਿਆਰ ਕਰਨੀ ਪਏਗੀ ਜਿਹੜੀ ਕਿ ਪੰਜਾਬ ਨੂੰ ਔਰ ਸਨਾਤਨੀਆਂ ਨੂੰ ਬਚਾ ਕੇ ਅੱਗੇ ਲੈ ਕੇ ਜਾਵੇ।
ਤੇਰਾਂ ਸੀਟਾਂ ਦੀ ਗੱਲ ਹੋ ਰਹੀ ਹੈ, ਤੇਰਾਂ ਸੀਟਾਂ ਦੇ ਉੱਤੇ ਬੀਜੇਪੀ ਪਹਿਲੀ ਵਾਰੀ ਅੱਡ ਹੋ ਕੇ ਲੜੂਗੀ। ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਤੁਸੀਂ ਪ੍ਰਚਾਰ 'ਚ ਲੱਗੇ ਹੋ, ਇੱਕ ਅਲਖ ਜਗਾ ਰਹੇ ਹੋ, ਕੀ ਸਨਾਤਨੀ ਇਕਮੁੱਠ ਹੋ ਕੇ ਵੋਟ ਪਾਊਗਾ? ਕਿਉਂਕਿ ਅੜਤਾਲੀ ਫੀਸਦ ਦੇ ਲਗਭਗ ਵੋਟ ਜਿਹੜੀ ਸਨਾਤਨ ਦੀ ਵੀ ਪੰਜਾਬ ਦੇ ਵਿੱਚ ਹੈਗੀ ਹੈ।
ਸਨਾਤਨੀਆਂ ਦੇ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ। ਇਹਦੇ 'ਚ ਮੈਂ ਸਭ ਕੁਝ ਗੱਲ ਤੁਹਾਨੂੰ ਦੱਸ ਦਿੰਦਾ, ਤੁਸੀਂ ਦੇਖ ਲੈਣਾ ਰਿਜ਼ਲਟ।
ਜੀ
ਪ੍ਰਭੂ ਰਾਮ ਦੇ ਜਿੰਨੇ ਸਾਡੇ ਭਗਤ ਨੇ ਪੰਜਾਬ ਵਿੱਚ, ਸਾਰੇ ਹਿੰਦੁਸਤਾਨ 'ਚ, ਸਭ ਨੇ ਵੋਟ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਨੂੰ ਦੇ ਕੇ ਨਰਿੰਦਰ ਭਾਈ ਮੋਦੀ ਨੂੰ ਜਿਤਾਉਣਾ, ਕਿਉਂਕਿ ਉਹਨਾਂ ਨੇ ਮੰਦਿਰ ਬਣਾਇਆ।
ਜੀ।
ਬਾਕੀ ਸਾਰੇ ਹਜ਼ਾਰਾਂ ਕੰਮ ਜਿਹੜੇ ਹੋਏ ਨੇ, ਉਹ ਹੋਏ ਨੇ, ਉਧਰ ਕੋਈ ਨਹੀਂ ਦੇਖਦਾ ਪਿਆ, ਸਿਰਫ ਭਗਵਾਨ ਰਾਮ ਜੀ ਦੇ ਮੰਦਿਰ ਵੱਲ ਦੇਖਦਾ। ਇਹ ਸਾਡੇ ਸੈਂਟੀਮੈਂਟ ਨਾਲ, ਸਾਡੇ ਦਿਲ ਨਾਲ ਜੁੜੀ ਹੋਈ ਗੱਲ ਹੈ।
ਪਰ ਵਿਰੋਧੀ ਇਹ ਤੇ ਕਟਾਕਸ਼ ਕਰਦੇ ਆ, ਕਹਿੰਦੇ ਇਕੱਲੇ ਮੰਦਿਰ ਦੇ ਸਿਰ ਤੇ ਥੋੜ੍ਹਾ ਇਲੈਕਸ਼ਨ ਜਿੱਤੇ ਜਾਂਦੇ ਆ, ਡਿਵੈਲਪਮੈਂਟ ਦੀ ਗੱਲ ਵੀ ਹੁੰਦੀ ਹੈ, ਬੇਰੁਜ਼ਗਾਰੀ ਦੀ ਗੱਲ ਹੁੰਦੀ ਹੈ, ਨਸ਼ੇ ਤੁਸੀਂ ਕਰ ਹੀ ਰਹੇ ਹੋ, ਬਾਕੀ ਮੁੱਦੇ ਵੀ ਹੈਗੇ ਆ।
ਦੇਖੋ, ਮੁੱਦੇ ਜਿਹੜੇ ਨੇ ਉਹ ਤੇ ਸਾਰੇ ਹੈ, ਰਹਿਣਗੇ ਵੀ।
ਜੀ।
ਸਰਕਾਰਾਂ ਦਾ ਕੰਮ ਹੈ ਪ੍ਰੋਬਲਮ ਨੂੰ ਸੋਲਵ ਕਰਨਾ। ਔਰ ਮੈਂ ਇਹ ਗੱਲ ਕਹਿ ਸਕਦਾ, ਪਿਛਲੇ ਚਾਲੀ ਸਾਲਾਂ 'ਚ ਮੇਰੇ ਸਾਹਮਣੇ ਸਾਹਮਣੇ ਜਿਹੜੀਆਂ ਸਰਕਾਰਾਂ ਕੇਂਦਰ 'ਚ ਬਣੀਆਂ ਜਾਂ ਪੰਜਾਬ 'ਚ ਬਣੀਆਂ, ਜਿੰਨਾ ਕੰਮ ਭਾਰਤੀ ਜਨਤਾ ਪਾਰਟੀ ਦੇ ਦੋ ਸਰਕਾਰਾਂ ਨੇ ਦਿੱਲੀ 'ਚ ਕੀਤਾ, ਇਹ ਅਨਪੈਰਲਲ ਆ, ਕੋਈ ਕੰਪੈਰੀਜ਼ਨ ਹੀ ਨਹੀਂ। ਸੱਤਰ ਸਾਲ ਇੱਕ ਬੰਨੇ ਆ ਤੇ ਦਸ ਸਾਲ ਇੱਕ ਬੰਨੇ ਆ, ਬਹੁਤ ਜ਼ਿਆਦਾ ਕੰਮ ਹੋਇਆ, ਦੇਸ਼ ਬਹੁਤ ਅੱਗੇ ਵੱਧ ਗਿਆ। ਵਰਲਡ ਦੀ ਫੋਰਥ ਥੱਲੇ ਬਾਟਮ ਤੋਂ ਇਕਨੋਮੀ ਸੀ ਸਾਡੀ ਦੋ ਹਜ਼ਾਰ ਚੌਦਾਂ 'ਚ, ਤੇ ਦਸਾਂ ਸਾਲਾਂ 'ਚ ਵਿਸ਼ਵ ਦੀ ਪੰਜਵੀਂ ਇਕਨੋਮੀ ਬਣ ਗਈ। ਔਰ ਅਗਲੇ ਦੋ ਸਾਲ 'ਚ ਨਰਿੰਦਰ ਭਾਈ ਮੋਦੀ ਕਹਿ ਰਹੇ ਨੇ ਕਿ ਆਪਾਂ ਤੀਸਰੀ ਮੇਜਰ ਇਕਨੋਮੀ ਜਿਹੜੀ ਆ ਵਰਲਡ ਦੀ ਬਣਾਉਣੀ ਹੈ। ਇਹਦਾ ਮਤਲਬ ਕੀ ਹੈ? ਮਤਲਬ ਹਰ ਘਰ ਦੇ ਵਿੱਚ ਜਿਹੜੀ ਹੈ ਉਹ ਗਰੀਬੀ ਦੂਰ ਹੋਊਗੀ, ਲੋਕਾਂ ਨੂੰ ਕੰਮ ਮਿਲੂਗਾ, ਲੋਕਾਂ ਦੇ ਕੰਮ ਚੱਲਣਗੇ, ਇੰਡਸਟਰੀ ਚੱਲੂਗੀ, ਪੀਸ ਹੋਊਗੀ। ਅੱਜ ਕਿਸੇ ਕਿਸੇ ਵੀ ਦੁਨੀਆ ਦੇ ਮੁਲਕ ਦੀ ਜ਼ਰੂਰਤ ਨਹੀਂ ਹੈ ਕਿ ਇੰਡੀਆ ਵੱਲ ਇਹ- ਇਹ ਜਿਹੜਾ ਵਾ ਕੋਈ ਕੋਈ ਟੈਰਰਿਜ਼ਮ ਦਾ ਕੰਮ ਕਰ ਜੇ ਜਾਂ ਇੱਥੇ ਆ ਕੇ ਅਟੈਕ ਕਰ ਜੇ ਜਾਂ ਸਾਨੂੰ ਅ, ਆਪਣੀ ਫ- ਆਪਣੀ ਜਿਹੜੀ ਮਿਲਟਰੀ ਦੀ ਮਸਲ ਨਾਲ ਡਰਾ ਡਰਾ ਸਕੇ। ਪਹਿਲਾਂ ਇੰਡੀਆ ਇੱਕ ਸੌਫਟ ਸਟੇਟ ਸੀ, ਅੱਜ ਇੰਡੀਆ ਇੱਕ ਸਟਰੋਂਗ ਸਟੇਟ ਹੈ। ਨਾ ਪਾਕਿਸਤਾਨ ਦੀ ਜ਼ਰੂਰਤ ਹੈ, ਨਾ ਚਾਈਨਾ ਦੀ ਜ਼ਰੂਰਤ ਹੈ, ਨਾ ਕਿਸੇ ਹੋਰ ਦੀ ਜ਼ਰੂਰਤ ਹੈ ਕਿ ਇੰਡੀਆ ਨੂੰ ਟੱਚ ਕਰ ਸਕੇ। ਕਿਹਨੇ ਸਿਕਿਉਰ ਕੀਤਾ? ਨਰਿੰਦਰ ਭਾਈ ਮੋਦੀ ਦੀ ਪਾਲਿਸੀ ਨੇ ਸਿਕਿਉਰ ਕੀਤਾ। ਸੋ ਇਹ ਗੱਲਾਂ ਜਿਹੜੀਆਂ ਵਾ ਮੇਰੇ ਲਈ ਸੈਕੰਡਰੀ ਆ। ਘੱਟ ਤੋਂ ਘੱਟ ਮੈਂ ਸੱਤਰ ਸਾਲ ਮੇਰੀ ਪਰ- ਪਰਿਵਾਰ ਕਾਂਗਰਸ, ਤੀਹ ਸਾਲ ਮੇਰੇ ਫਾਦਰ ਰਹੇ, ਐਮਐਲਏ ਵੀ ਰਹੇ, ਐਮਐਲਸੀ ਵੀ ਰਹੇ, ਪਾਰਟੀ ਦਾ ਕੰਮ ਕੀਤਾ ਤੀਹ ਸਾਲ, ਚਾਲੀ ਸਾਲ ਮੈਂ ਕੰਮ ਕੀਤਾ। ਸੱਤਰ ਸਾਲ ਸਾਡੀ ਸਾਡੇ ਬਲੱਡ 'ਚ, ਡੀਐਨਏ 'ਚ ਕਾਂਗਰਸ ਸੀ। ਛੱਡ ਕੇ ਅਸੀਂ ਕਿਉਂ ਚੱਲੇ ਆ? ਇੱਕੋ ਗੱਲ ਕਿ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ। ਪ੍ਰਭੂ ਰਾਮ ਦਾ ਉਹਨਾਂ ਨੇ ਜਿਹਨੇ ਕੰਮ ਕੀਤਾ ਹੈ, ਜਿਹਨੇ ਕਦਮ ਚੁੱਕਿਆ ਹੈ ਉਸ ਤਰਫ ਅਸੀਂ ਸਾਰੇ ਉਹਦੇ ਮਗਰ ਚੱਲਾਂਗੇ।
ਜੀ, ਬਹੁਤ ਬਹੁਤ। ਸੋ ਤੁਸੀਂ ਦੇਖਿਆ, ਸੇਖੜੀ ਸਾਹਿਬ ਦਾ ਇੱਕੋ ਹੀ ਨਾਰਾ ਹੈ ਕਿ